ਪੰਜਾਬੀ ਗਾਇਕ Rajvir Jawanda ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਬੇਹੱਦ ਹੀ ਮਾੜੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਸਨ Rajvir Jawanda, ਇਲਾਜ ਅਧੀਨ ਸਨ, ਜਿਹੜਾ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀ। ਲਗਾਤਾਰ ਡਾਕਟਰਸ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਰਹੇ ਸੀ, ਪਰ ਪਿਛਲੇ 3 ਦਿਨਾਂ ਤੋਂ ਡਾਕਟਰਾਂ ਨੇ ਕੋਈ ਮੈਡੀਕਲ ਬੁਲੇਟਿਨ ਵੀ ਜੋ ਹੈ ਉਹ ਜਾਰੀ ਨਹੀਂ ਕੀਤਾ ਸੀ। ਤਾਂ ਜੋ ਇਸ ਸਮੇਂ ਦੀ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ Rajvir Jawanda ਜੋ ਨੇ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਇਸ ਲੜਾਈ ਨੂੰ ਹਾਰ ਚੁੱਕੇ ਨੇ ਤੇ ਨਹੀਂ ਰਹੇ ਨੇ ਪੰਜਾਬੀ ਗਾਇਕ Rajvir Jawanda. ਇਸ ਸਮੇਂ ਦੀ ਬਹੁਤ ਹੀ ਮਾੜੀ ਖਬਰ ਇਹ ਸਾਹਮਣੇ ਆ ਰਹੀ ਹੈ। ਤਾਂ ਲਗਾਤਾਰ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀਗਾ, ਕਲੋਜ਼ ਮੋਨੀਟਰਿੰਗ ਕੀਤੀ ਜਾ ਰਹੀ ਸੀ, ਪਰ ਇਸ ਲੜਾਈ ਨੂੰ ਹਾਰ ਚੁੱਕੇ ਨੇ Rajvir Jawanda. ਲਗਾਤਾਰ ਹਰ ਕੋਈ ਅਰਦਾਸਾਂ ਕਰ ਰਿਹਾ ਸੀ ਕਿ ਜਲਦ ਤੋਂ ਜਲਦ Rajvir Jawanda ਠੀਕ ਹੋਣ, ਪਰ ਜੋ ਹੁਣ ਉਹਨਾਂ ਦੀ ਸਿਹਤ ਨੂੰ ਲੈ ਕੇ ਮਤਲਬ ਕੀ ਅਪਡੇਟ ਦੀ ਇੰਤਜ਼ਾਰ ਜੋ ਹਰ ਕੋਈ ਕਰ ਰਿਹਾ ਸੀ, ਤਾਂ ਉਹ ਕਲੀਅਰ ਹੋ ਚੁੱਕਿਆ ਹੈ ਕਿ Rajvir Jawanda ਨਹੀਂ ਰਹੇ।
ਲੱਗਵੀਂ ਗੱਲ ਨਹੀਂ ਕਦੀ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਬਾਤੀ ਕਰ
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ ਤੇ ਉਦੋਂ ਅਸੀਂ ਬੈਠੇ ਹੋਏ ਆ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਆ ਆਪਾਂ, ਏਦਾਂ ਨਵਾਂ ਇੰਪਰੂਵ ਕਰ ਰਹੇ ਆ, ਮੈਂ ਗੱਡੀ ਏਦਾਂ ਕਰਵਾ ਲਈ, ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀ। ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕੱਪ ਸੀਗੇ, ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹੱਟ ਕੇ ਉਹਨਾਂ ਦੀ ਸੀ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਪਰ ਲੱਗਦਾ ਨਹੀਂ ਕਿ ਚੰਗੇ ਇਨਸਾਨ ਜਲਦੀ ਚਲੇ ਜਾਂਦੇ ਨੇ ਦੁਨੀਆ ਤੋਂ?
ਪਤਾ ਨਹੀਂ, ਚੰਗੀ ਦੁਨੀਆ ਵੀ ਬਹੁਤ ਫਿਰਦੀ ਹੈ, ਪਤਾ ਨਹੀਂ ਪਰ ਰੱਬ ਨੂੰ ਕੀ ਮਨਜ਼ੂਰ ਸੀ। ਚਲੋ ਠੀਕ ਹੈ, ਓਕੇ, thank you.
ਬਾਹਰ ਵਗੈਰਾ ਜੀ ਤੁਸੀਂ ਗੱਲ ਸਰ, ਅੱਜ ਜਿਵੇਂ Rajvir Jawanda ਦੇ ਦੁਖਦ ਸਮਾਚਾਰ ਆਇਆ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਚੱਲਦਾ ਰਿਹਾ ਕਿ ਪਹਿਲਾਂ ਜਸਵਿੰਦਰ ਭੱਲਾ, ਫਿਰ ਸਚਿਨ ਅਹੂਜਾ ਤੇ ਹੁਣ Rajvir Jawanda, ਇਹਨੂੰ ਪਰ ਕਿਸ ਤਰੀਕੇ ਨਾਲ?
ਬਹੁਤ ਵੱਡਾ ਫਿਲਮ ਇੰਡਸਟਰੀ ਘਾਟਾ ਪਿਆ, ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬਹੁਤ ਸਮਾਰਟ ਕਲਾਕਾਰ, ਵਧੀਆ ਕਲਾਕਾਰ, ਜਿਹਦਾ ਗਾਣਾ ਹਰ ਲੋਕੀ ਪਸੰਦ ਕਰਦੇ ਸੀ, ਸੁਣਨਾ ਪਸੰਦ ਕਰਦੇ ਸੀ ਤੇ ਉਹਨਾਂ ਦੀ ਪਪੂਲੈਰਿਟੀ, ਉਹਨਾਂ ਨੂੰ ਪੱਗ ਬੰਨ੍ਹਣ ਦਾ ਸਟਾਈਲ, ਉਹਨਾਂ ਦਾ ਫਿੱਟ ਹੋਣ ਦਾ ਸਟਾਈਲ ਤੇ ਉਹਨੂੰ ਸਾਰੇ ਲੋਕ ਪਿਆਰ ਕਰਦੇ ਸੀ। ਅੱਜ ਪੂਰਾ ਪੰਜਾਬ, ਪੂਰੀ ਦੁਨੀਆ ਦੇ ਵਾਸੀ ਜੋ ਕਲਾਕਾਰ ਦੇ ਜਿਹੜੇ ਨੂੰ ਪਸੰਦ ਕਰਦੇ ਆ, ਬਹੁਤ ਵੱਡਾ ਘਾਟਾ ਸਾਰਿਆਂ ਨੂੰ ਪਿਆ ਹੈ।